ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਜਿਹੜੇ ਫੇਸਬੁੱਕ ਤੇ ਦੇਖ ਰਹੇ ਨੇ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ, ਜਿਹੜੇ YouTube ਤੇ ਦੇਖ ਰਹੇ ਨੇ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਠੀਕ ਹੈ, ਅੱਜ ਗੱਲ ਕਰਾਂਗੇ ਜਿਹੜਾ ਕੱਲ ਮੀਂਹ ਪਿਆ ਉੱਨੀ ਫਰਵਰੀ ਨੂੰ, ਠੀਕ ਹੈ, ਤੇ ਅੱਜ ਵੀ ਦੱਸਿਆ ਹੋਇਆ ਵੀ ਕਿਤੇ ਕਿਤੇ ਮੀਂਹ ਪਊਗੀ ਜਾਂ ਹਵਾ ਜਿਹੜੀ ਉਹ ਚੱਲਦੀ ਨਜ਼ਰ ਆਊਗੀ। ਤਾਂ ਕਣਕ ਦੇ ਲਈ ਇਹ ਬਹੁਤ ਚੰਗਾ ਸੋਹਣਾ ਮੌਸਮ ਹੈ, ਇੱਕ ਬਹੁਤ ਚੰਗਾ ਸੋਹਣਾ ਫਾਇਦੇਮੰਦ ਮੀਂਹ ਆ ਜਿਹੜਾ ਪਿਆ, ਜਾਂ ਜਿਹੜੀ ਹਵਾ ਚੱਲ ਰਹੀ ਹੈ, ਹਵਾ ਦੇ ਨਾਲ ਹੀ ਜਿਹੜੀ ਕਣਕ ਗੇਤੀ ਆ ਜਿਹਦੇ ਵਿੱਚ ਬੱਲੀਆਂ ਨੇ, ਜਿਹਨੂੰ ਬੂਰ ਪਿਆ ਹੋਇਆ, ਉਹਦੇ ਵਿੱਚ ਪਰਾਗਣ ਦੀ ਕਿਰਿਆ ਹੋਣੀ ਹੈ, ਜਿਹਨੂੰ ਆਪਾਂ ਪੋਲੀਨੇਸ਼ਨ ਕਹਿ ਦਿੰਦੇ ਆ। ਠੀਕ ਹੈ, ਇਹਦੇ ਨਾਲ ਹੀ ਦੁੱਧ ਅੱਗੇ ਪੈਣਾ ਤੇ ਬਹੁਤ ਵਧੀਆ ਸੰਕੇਤ ਹੈ ਗੇਤੀ ਲਈ। ਜੇ ਪਛੇਤੀ ਦੀ ਗੱਲ ਕਰੀਏ ਤਾਂ ਪਛੇਤੀ ਲਈ ਵੀ ਕੋਈ ਮਾੜਾ ਨਹੀਂ ਹੈਗਾ, ਕਿਉਂਕਿ ਟੈਂਪਰੇਚਰ ਦੇ ਵਿੱਚ ਗਿਰਾਵਟ ਆਈ ਆ, ਉਹਦੇ ਕਰਕੇ ਫਾਇਦਾ। ਕਈ ਯੂਟਿਊਬਰ, ਕਈ ਵੀਡੀਓ ਮੇਰੇ ਭਰਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਉਹ ਹੁਣ ਕਹੀ ਜਾਂਦੇ ਨੇ ਵੀ ਭਾਈ ਫੰਗਸ ਦਾ ਹਮਲਾ ਆਊਗਾ, ਸਪਰੇਅ ਕਰ ਦਿਓ, ਨਟੀਵੋ ਕਰ ਦਿਓ, ਹਨਾ, ਜਾਂ ਕੋਈ ਟੈਬੂਕੋਨਾਜ਼ੋਲ ਕਰ ਦਿਓ, ਵੀ ਫੰਗੀਸਾਈਡ ਕਰ ਦਿਓ ਕੋਈ ਵੀ। ਪਹਿਲੀ ਗੱਲ ਤਾਂ ਵੀਰੇ ਫੰਗੀਸਾਈਡ ਚਾਰ ਪੰਜ ਸੌ ਤੋਂ ਘੱਟ ਆਉਣਾ ਨਹੀਂ ਕਿੱਲੇ ਦਾ, ਦੋ ਤਿੰਨ ਸੌ ਸਪਰੇਅ ਲਾਓਗੇ, ਸੱਤ ਅੱਠ ਸੌ ਰੁਪਈਆ ਕਰ ਲਾ ਦੋਗੇ ਤੁਸੀਂ ਉਹਦਾ। ਵੀਰੇ ਮੇਰੇ ਹਿਸਾਬ ਨਾਲ ਤਾਂ ਕੋਈ ਡੱਕਾ ਨਹੀਂ ਫਾਇਦਾ। ਜੇ ਤੁਸੀਂ ਬੀ ਰੱਖਣਾ, ਹਨਾ, ਜੇ ਤੁਸੀਂ ਘਰੇ ਵੀ ਰੱਖਣਾ, ਘਰ ਦਾ ਬੀ ਰੱਖਣਾ, ਸੋਧ ਚੰਗਾ ਸੋਧ ਰੱਖਣਾ, ਤਾਂ ਉਹਦੀ ਮੈਨੇਜਮੈਂਟ ਪਹਿਲਾਂ ਤੋਂ ਹੀ ਆਪਾਂ ਸ਼ੁਰੂ ਕਰ ਦਿੰਦੇ ਹੁੰਦੇ ਆ। ਵੈਸੇ ਬਾਹਲੇ ਏਰੀਆ ਦੇ ਵਿੱਚ ਜੇ ਗੱਲ ਕਰੀਏ ਤਾਂ ਫੰਗਸ ਦਾ ਕੋਈ ਬਾਹਲਾ ਅਟੈਕ ਨਹੀਂ ਹੁੰਦਾ। ਫੰਗਸ ਦਾ ਅਟੈਕ ਉੱਥੇ ਹੁੰਦਾ ਜਿੱਥੇ ਆਪਾਂ ਜ਼ਿਆਦਾ ਯੂਰੀਆ ਪਾਈ ਹੋਵੇ, ਜਾਂ ਜ਼ਿਆਦਾ ਆਪਾਂ ਸਪਰੇਹਾਂ ਕਰੀਆਂ ਹੋਣ ਪਹਿਲਾਂ, ਜਾਂ ਜ਼ਿਆਦਾ ਪਾਣੀ ਨੱਪ ਕੇ ਰੱਖਿਆ ਹੋਵੇ, ਉੱਥੇ ਜ਼ਿਆਦਾ ਫੰਗਸ ਦਾ ਅਟੈਕ ਹੁੰਦਾ, ਅਦਰਵਾਈਜ਼ ਲੋੜ ਨਹੀਂ। ਜਾਂ ਜੇ ਫੰਗਸ ਦਾ ਅਟੈਕ ਹੋਵੇ ਵੀ ਸਾਰੀ ਫਸਲ ਦੇ ਵਿੱਚ ਨਹੀਂ ਹੁੰਦਾ ਭਰਾਵੋ, ਇੱਕ ਅੱਧੀ ਦੌਗੀ ਦੇ ਵਿੱਚ ਹੁੰਦਾ, ਤਾਂ ਉਹ ਇੱਕ ਅੱਧੀ ਦੌਗੀ ਦੇ ਉੱਤੇ ਤੁਸੀਂ ਸਪਰੇਅ ਕਰ ਲਓ ਜੇ ਵੀ ਰੱਖਣਾ, ਅਦਰਵਾਈਜ਼ ਐਵੇਂ ਨਾ ਮਗਰ ਲੱਗੀ ਜਾਓ। ਪਹਿਲਾਂ ਮੈਂ ਵੀਡੀਓ ਵੀ ਪਾਈ ਸੀ ਵੀ ਪਹਿਲਾਂ ਆਪਾਂ ਕਿਹੜੀਆਂ ਫੰਗੀ ਸਾਈਡਾਂ ਕਰਦੇ ਹੁੰਦੇ ਸੀ। ਪਹਿਲਾਂ ਤਾਂ ਆਪਾਂ ਤੇਰਾਂ ਜ਼ੀਰੋ ਪੰਤਾਲੀ ਵੀ ਨਹੀਂ ਕਰਦੇ ਹੁੰਦੇ ਸੀ, ਪਹਿਲਾਂ ਮੈਗਜ਼ੀਨ ਵੀ ਨਹੀਂ ਕਰਦੇ ਹੁੰਦੇ ਸੀ। ਹੁਣ ਜਿਵੇਂ ਜਿਵੇਂ ਵੀਡੀਓ ਲੋਕ ਪਾਈ ਜਾਂਦੇ ਨੇ, ਉਵੇਂ ਉਵੇਂ ਲੋਕ ਸਪਰੇਹਾਂ ਕਰੀ ਜਾਂਦੇ ਨੇ, ਦੁਕਾਨਦਾਰਾਂ ਦੀ ਚਾਂਦੀ ਬਣੀ ਜਾਂਦੀ ਹੈ, ਹੈਨਾ। ਤਾਂ ਇਹ ਗੱਲ ਤੋਂ ਮਾੜਾ ਜਿਹਾ ਗੌਰ ਰੱਖਿਓ। ਤੇਰਾਂ ਜ਼ੀਰੋ ਪੰਤਾਲੀ ਸਪਰੇਅ ਕਰਤੀ ਤਾਂ ਠੀਕ ਆ ਬਾਈ, ਅਦਰਵਾਈਜ਼ ਫੰਗੀਸਾਈਡ ਕਰਨ ਦੀ ਲੋੜ ਨਹੀਂ। ਜੇ ਕਰਨੀ ਹੈ ਤਾਂ ਜਿੱਥੇ ਤੁਹਾਨੂੰ ਲੱਗਦਾ ਵੀ ਭਾਈ ਫੰਗਸ ਹੋ ਗਈ, ਹਨਾ, ਉਹ ਏਰੀਏ ਦੇ ਵਿੱਚ ਤੁਸੀਂ ਢੋਲੀ, ਇੱਕ ਢੋਲੀ ਜਾਂ ਦੋ ਢੋਲੀ ਲਾ ਦਿਓ ਜੇ ਮਨ ਨਹੀਂ ਕਰਦਾ, ਅਦਰਵਾਈਜ਼ ਤਾਂ ਕੋਈ ਲੋੜ ਨਹੀਂ ਹੈਗੀ ਮਿੱਤਰੋ। ਤੇ ਆ ਜਿਹੜੀ ਹਵਾ ਦੇ ਨਾਲ ਕਣਕਾਂ ਲਹਿਰੀ ਜਾਂਦੀਆਂ ਨੇ, ਦੇਖ ਦੇਖ ਕੇ ਨਾ ਰੂਹ ਖੁਸ਼ ਹੋਈ ਜਾਂਦੀ ਹੈ। ਤੇ ਖੇਤ ਦਾ ਗੇੜਾ ਜ਼ਰੂਰ ਮਾਰਿਆ ਕਰੋ ਆਪਦੇ ਦਾ, ਇਹਦੇ ਨਾਲ ਐ ਹੁੰਦਾ ਇੱਕ ਤਾਂ ਪਤਾ ਲੱਗਦਾ ਰਹਿੰਦਾ ਘਾਟ ਬਾਅਦ, ਹਨਾ। ਬਾਕੀ ਹੁਣ ਜਿਹੜੀਆਂ ਪਛੇਤੀਆਂ ਨੇ ਵੀਰੇ ਗੋਭ 'ਚ ਨੇ, ਉਹਨਾਂ ਨੂੰ ਤੁਸੀਂ ਇੱਕ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਜ਼ਰੂਰ ਕਰ ਦਿਓ, ਨਾਲ ਬੋਰੋਨ ਕਰਨਾ ਕਰ ਦਿਓ। ਅਦਰਵਾਈਜ਼ ਜਿਹੜੀਆਂ ਗੇਤੀਆਂ ਨੇ, ਗੇਤੀਆਂ ਨੂੰ ਹਜੇ ਕੋਈ ਤੇਲਾ ਨਹੀਂ ਆਇਆ, ਕੁਛ ਨਹੀਂ ਆਇਆ ਵੀਰੇ। ਜਿਹੜੇ ਪਹਿਲਾਂ ਹੀ ਭੈਣ ਆ ਤੇਲੇ ਤੋਂ ਸਪਰੇਹਾਂ ਕਰੀ ਜਾਂਦੇ, ਮੈਨੂੰ ਸਮਝ ਨਹੀਂ ਆਉਂਦੀ ਬਿਨਾਂ ਤੇਲੇ ਤੋਂ ਕਿਵੇਂ ਸਪਰੇਹਾਂ ਹੋ ਜਾਂਦੀਆਂ ਨੇ, ਹਨਾ, ਵੀ ਇਹ ਰੋਕ ਲੂਗਾ ਜੀ, ਹਨਾ। ਤੇਲੇ ਦੀ ਜੇ ਸਪਰੇਅ ਕਰਨੀ ਆ, ਹਜੇ ਮੌਸਮ ਦੇਖੋ, ਜਿਹਦਾ ਟੈਂਪਰੇਚਰ ਦੇ ਵਿੱਚ ਗਿਰਾਵਟ ਆਊਗੀ ਫੇਰ ਤੇਲਾ ਆਊਗਾ, ਹਨਾ, ਤੇ ਫੇਰ ਹੀ ਤੁਸੀਂ ਸਪਰੇਅ ਕਰਿਓ। ਹੁਣ ਚੱਲਣ ਦਿਓ ਜਿਵੇਂ ਚੱਲੀ ਜਾਂਦਾ। ਜੇ ਕਣਕ ਦੀ ਫਸਲ ਤੇ ਹੀ ਆਪਾਂ ਝੋਨੇ ਜਿੰਨਾ ਖਰਚਾ ਕਰੀ ਜਾਣਾ, ਫਿਰ ਫਾਇਦਾ ਕੀ ਆ ਯਾਰ, ਕੱਢਣ ਪਾਉਣ ਨੂੰ ਹੈ ਕੀ ਆ ਫਿਰ, ਹਨਾ।
ਤਾਂ ਗੱਲ ਜੇ ਚੰਗੀ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ ਵੀਰੇ, ਕਮੈਂਟ ਜ਼ਰੂਰ ਕਰਿਓ ਕਿਹੜੀ ਕਣਕ ਬੀਜੀ ਆ, ਤੇ ਜੇ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਥੱਲੇ ਲਿਖ ਦਿਓ ਸੌ percent. Thank you so much ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਜੁੜੇ ਨੇ ਵੀਰੇ, ਜਿਹੜੇ ਫੇਸਬੁੱਕ ਤੇ ਦੇਖ ਰਹੇ ਨੇ ਉਹ ਫੋਲੋ ਕਰ ਲਿਓ। ਅੱਗੇ ਵੀਡੀਓ ਲਗਾਤਾਰ ਪਾਵਾਂਗੇ। ਹੁਣ ਰੋਜ਼-ਰੋਜ਼ ਬਾਈ ਕੀ ਵੀਡੀਓ ਪਾਈਏ, ਹਨਾ? ਮੈਸੇਜ ਆਉਂਦੇ ਨੇ ਭਰਾਵਾਂ ਦੇ ਵੀ ਬਾਈ ਵੀਡੀਓ ਨਹੀਂ ਆਈ, ਵੀਡੀਓ ਨਹੀਂ ਆਈ। ਕਣਕ ਦੀ ਫਸਲ, ਝੋਨੇ ਦੀ ਫਸਲ ਤੇ ਹੁੰਦਾ ਵੀ ਵੀਡੀਓ ਪਾਈਏ, ਕਣਕ ਦੀ ਫਸਲ ਦੇ ਉੱਤੇ ਵਾਰੀ-ਵਾਰੀ ਉਹ ਇੱਕੋ ਗੱਲ ਕਰੀ ਜਾਣੀ ਚੰਗੀ ਗੱਲ ਨਹੀਂ ਹੈਗੀ। ਆਪਾਂ ਤਾਂ ਵੀਰੇ ਉਹੀ ਗੱਲ ਦੱਸਦੇ ਹਾਂ ਜਿਹੜੀ ਆਪਦੇ ਖੇਤ ਤੇ ਹੰਢਾਉਣੇ ਆ ਜਾਂ ਵਰਤਦੇ ਆ। ਠੀਕ ਹੈ ਜੀ।